ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਜਿਹੜੇ ਕਿ ਚੜਿੱਕ ਮੇਲੇ ਦੇ ਉੱਤੇ ਮੱਝਾਂ ਨੇ ਸਥਾਨ ਪ੍ਰਾਪਤ ਕੀਤਾ ਹੋਇਆ, ਤਾਊ ਵੇਦ ਆ, ਪਵਿੱਤਰ ਬਾਈ ਆ, ਸੁਨੀਲ ਜਗਲਾਨ ਆ, ਤਾਂ ਤੁਹਾਨੂੰ ਇਹਨਾਂ ਸਾਰੇ ਦੋਸਤਾਂ ਨਾਲ ਮਿਲਾ ਰਹੇ ਹਾਂ। ਬਾਈ ਜੀ, ਪਵਿੱਤਰ ਬਾਈ ਜੀ ਤੇ ਤਾਊ ਜੀ, ਤੁਹਾਨੂੰ ਬਹੁਤ ਬਹੁਤ ਪਹਿਲਾਂ ਤਾਂ ਵਧਾਈ ਹੋਵੇ, ਜਿਹੜਾ ਕਿ ਤੁਹਾਡਾ ਮੱਝਾਂ ਨੇ ਨਾਮ ਜਿੱਤ ਕੇ ਤੁਹਾਡਾ ਨਾਮ ਮਸ਼ਹੂਰ ਕੀਤਾਗਾ। ਬਾਈ ਜੀ, ਸਤਿ ਸ੍ਰੀ ਅਕਾਲ ਪਵਿੱਤਰ ਬਾਈ।
ਸਤਿ ਸ੍ਰੀ ਅਕਾਲ ਸਾਰੇ ਵੀਰ, ਜਿੰਨੇ ਵੀ ਦਰਸ਼ਕ ਦੇਖਣ ਵਾਲੇ ਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ ਸਾਰੇ ਭਰਾਵਾਂ ਦਾ।
ਬਾਈ ਜੀ, ਕਿੰਨਵੇਂ ਨੰਬਰ ਤੇ ਆਈ ਹੈ ਇਹ?
ਇਹ ਮਿਲਕ ਬਿਊਟੀ ਚ ਫਸਟ ਆਈ ਆ।
ਅੱਛਾ ਜੀ, ਉਹ ਜਿਹੜੀ ਪਿੱਛੇ ਖੜੀ ਹੈ ਜੀ?
ਉਹ ਥਰਡ ਆਈ ਆ।
ਅੱਛਾ ਜੀ, ਉਸ ਤੋਂ ਬਾਅਦ ਜਿਹੜੀ ਪਿੱਛੇ, ਬਿਲਕੁਲ ਪਿੱਛੇ ਖੜੀ ਹੈ ਜੀ?
ਉਹ ਡਰਾਈ ਬਿਊਟੀ ਮੇ ਫਸਟ ਆਈ ਆ।
ਅੱਛਾ ਜੀ, ਅੱਛਾ। ਦੋਸਤੋ ਦੇਖੋ, ਵੀਰ ਨੇ ਆਪਣੇ ਤਿੰਨੇ ਮੱਝਾਂ ਦਾ ਵੇਰਵਾ ਜ਼ਰੂਰ ਦਿੱਤਾ ਹੈਗਾ। ਦੋਸਤੋ, ਆਪਣਾ ਇਹੀ ਮਕਸਦ ਰਹਿੰਦਾ ਕਿ ਵੀਡੀਓ ਬਣਾਉਣ ਦੇ ਵਿੱਚ ਵੀ ਜਿਵੇਂ ਕਿ ਇਹ ਮੇਲੇ ਲੱਗ ਰਹੇ ਨੇ, ਮੇਲਿਆਂ ਦੇ ਵਿੱਚ ਹਰ ਇੱਕ ਨੌਜਵਾਨ ਨੂੰ ਦੇਖਣਾ ਚਾਹੀਦਾ ਤੇ ਆਪੋ ਆਪਣਾ ਸ਼ੌਂਕ ਪੈਦਾ ਕਰਨਾ ਚਾਹੀਦਾ। ਸ਼ੌਂਕ ਦੇ ਨਾਲ ਹੀ ਜੋ ਵੀ ਕੁਝ ਹੁੰਦਾਗਾ ਤੇ ਸ਼ੌਂਕ ਦੇ ਨਾਲ ਹੀ ਅੱਗੇ ਬੜ੍ਹੋਤਰੀ ਕਰ ਸਕਦਾਗਾ। ਜਿਵੇਂ ਕਿ ਦੇਖੋ, ਬਾਈ ਪਵਿੱਤਰ ਦਾ ਨਾਂ ਅੱਜ ਪੂਰੀ ਦੁਨੀਆ 'ਚ ਮਸ਼ਹੂਰ ਹੋ ਚੁੱਕਾਗਾ ਇਹਨਾਂ ਪਸ਼ੂਆਂ ਬਾਰੇ ਹੀ। ਤੇ ਬਾਈ ਪਵਿੱਤਰ ਜੀ, ਹੋਰ ਕੁਝ ਦੱਸਣਾ ਚਾਹੋਗੇ ਜੀ?
ਇਹ ਜਿੰਨੇ ਵੀ ਭਰਾ ਖੜੇ ਆ, ਇਹ ਸਾਰੀ ਇੱਕ ਟੀਮ ਆ।
ਹਾਂਜੀ, ਹਾਂਜੀ ਹਾਂਜੀ।
ਅਸੀਂ ਜਿੱਥੇ ਵੀ ਜਾਂਦੇ ਆ, ਖਾਣਾ ਪਾਣੀ ਤੋਂ ਲੈ ਕੇ ਹਰੇਕ ਚੀਜ਼ ਇੱਕ ਦੂਜੇ ਨਾਲ ਸ਼ੇਅਰ ਕਰਦੇ ਆ।
ਹਾਂਜੀ ਹਾਂਜੀ, ਹਾਂਜੀ ਹਾਂਜੀ।
ਚਾਹੇ ਵੇਦ ਆ, ਸੁਨੀਲ ਆ, ਹੋਰ ਆਪਣੇ ਜਿੰਨੇ ਕਾਲੂ ਹੋਣੀ, ਜਿੰਨੇ ਭਰਾ ਨੇ, ਕਿਸੇ 'ਚ ਕੋਈ ਦਵੇਸ਼ ਨਹੀਂ।
ਹਾਂਜੀ ਹਾਂਜੀ, ਹਾਂਜੀ ਹਾਂਜੀ,
ਸਾਡੀਆਂ ਮੱਝਾਂ ਯਾਨੀ ਕਿ ਤਕਰੀਬਨ ਸਾਰੀਆਂ ਤਾਊ ਦੇ ਸਿਰ ਤੇ ਹੁੰਦੀਆਂ ਨੇ।
ਹਾਂਜੀ।
ਅਸੀਂ ਤਾਂ ਮੇਲਾ ਕਰਾ ਰਹੇ ਹਾਂ, ਉੱਧਰ ਘੁੰਮਦੇ ਫਿਰਦੇ ਹਾਂ।
ਹਾਂਜੀ ਹਾਂਜੀ।
ਤਾਊ ਹੀ ਸਾਰੀਆਂ ਮੱਝਾਂ ਨੂੰ ਜਿੰਨੀਆਂ ਜਿੱਤੀਆਂ ਇਹੀ ਸੰਭਾਲ ਕਰਦਾ।
ਤਾਊ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ताई जी, तुम भी अपने ਨਵੇਂ लड़के ਨੂੰ जरूर बताओ भी क्या क्या काम है, क्या कैसे काम करना मेला लड़ने के लिए। देखो कितनी पब्लिक घूम रही है।
मेला लड़ने के लिए तो पशु सामने है भी।
हाँ जी, हाँ जी।
और क्या, और उनकी देखभाल टाइम टू टाइम होती रहो।
सुनील भाई, सत श्री अकाल।
ਸਤਿ ਸ਼੍ਰੀ ਅਕਾਲ ਸਾਹਿਬ।
सुनील भाई, कैसे लगा मेला आपको?
मैं अच्छा भाई।
अच्छा भाई।
हाँ, अच्छा है।
अच्छा अच्छा, चलो देखते हैं भाई आगे मिल्क कंपटीशन ਦਾ, शाम को ਮਿਲਕ ਕੰਪੀਟੀਸ਼ਨ ਹੋਊਗਾ ਤਾਂ ਉਹਦੀ ਲਾਈਵ ਚਲਾਵਾਂਗੇ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਾ ਤੋਂ।